ਆਹ ਹੈ ਜੀ ਮੀਂਹ ਦੇ ਦੇਖੋ ਸਾਈਡ ਇਫੈਕਟ। ਵੈਸੇ ਤਾਂ ਖੈਰ ਪਰਮਾਤਮਾ ਦੀ ਮਿਹਰ ਨਾਲ ਐਡਾ ਡੋਬਾ ਤਾਂ ਖੈਰ ਆਇਆ ਨਹੀਂ, ਪਾਣੀ ਤਾਂ ਸਾਨੂੰ ਵੀ ਮਤਲਬ ਕੱਢਣੇ ਪਏ ਬਹੁਤ ਜ਼ਿਆਦਾ, ਨੀਵੇਂ ਥਾਵਾਂ 'ਚ ਭਰ ਗਿਆ ਸੀ, ਕਿੰਨੇ ਦਿਨ ਝੜ ਰਿਹਾ। ਤੇ ਬਾਕੀ ਜਿਹੜਾ ਨੁਕਸਾਨ ਆ ਰੱਬ ਨੇ ਮੀਂਹ ਨੇ ਕਰਨਾ ਸੀ ਉਹ ਤਾਂ ਕਰਿਆ ਹੀ ਕਰਿਆ। ਤੇ ਆਹ ਤੂੜੀ ਦਾ ਹਾਲ ਵੇਖੋ ਜੀ ਤੁਸੀਂ, ਇਹ ਸਭ ਇਹ ਨਾ ਕੁੱਤਿਆਂ ਦੇ ਕੰਮ ਆ, ਇਹ ਪੱਟ ਪੱਟ ਕੇ ਬਹਿੰਦੇ ਸੀ ਤੇ ਕੁੱਤੇ ਸਾਡੇ ਇੱਥੇ ਗਜਾ ਰੱਖੇ ਹੈਗੇ। ਇੱਕ ਇੱਥੇ ਮੁਰਗੀ ਫਾਰਮ ਆ ਸਾਡੇ ਨਾਲ, ਤੇ ਉਹ ਉੱਥੇ ਮੁਰਗੇ ਮਰੇ ਸਿੱਟੀ ਜਾਂਦੇ ਆ ਤੇ ਉਹ ਹੱਡਾਂ ਰੋੜੀ ਵਾਂਗੂ ਨਾ ਉੱਥੇ ਕੁੱਤੇ ਬਹੁਤ ਜ਼ਿਆਦਾ ਗਿੱਝੇ ਹੋਏ ਆ। ਤੇ ਉਹ ਆ ਕੇ ਪੱਟ ਪੱਟ ਕੇ ਨਾ ਧੜਾਂ ਦੇ ਇੱਥੇ ਆ ਹੁਣ ਮੁਰਗਾ ਦੱਬਿਆ ਸੀ ਉਹਨਾਂ ਨੇ ਪੱਟ ਕੇ, ਤੇ ਇੱਥੇ ਲਿਆ ਲਿਆ ਕੇ ਨਾ ਤੇ ਮੁਰਗੇ ਦੱਬੀ ਜਾਂਦੇ ਆ। ਤੇ ਸਾਰੀ ਤੂੜੀ ਆ ਜਿੱਥੋਂ ਵੀ ਛੇੜਦੇ ਆ ਤੇ ਵਿੱਚੋਂ ਸਾਰੀ ਗਲੀ ਪਈ ਹੈਗੀ, ਉੱਤੋਂ ਵੇਖਣ ਨੂੰ ਇਹ ਧੜ ਲੱਗਦੀ ਆ। ਆਹ ਦੇਖੋ ਜਿੱਥੇ ਜਿੱਥੇ ਪੈਰ ਆ, ਇਹ ਸਮਝ ਲਓ ਜਾਲੀ ਬਣੀ ਪਈ ਆ। ਮੀਂਹ ਦਾ ਪਾਣੀ ਜਦੋਂ ਪੈਂਦਾ ਰਿਹਾ ਤਾਂ ਸਿੱਧਾ ਵਿੱਚ ਹੀ ਪਈ ਗਿਆ ਇਹਦੇ। ਆਹ ਦੇਖੋ, ਆਹ ਸਾਰੇ ਉੱਤੇ ਕਬੱਡੀ ਬਾਡੀ ਖੇਡਦੇ ਰਹੇ ਆ। ਤੇ ਆਹ ਦੇਖੋ, ਆਹ ਪੱਟੀਆਂ ਪਈਆਂ, ਸਾਰਾ ਪਾਣੀ ਜਿੰਨਾ ਸਾਰਾ ਇਹਦੇ ਵਿੱਚ।